ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ ਚੋਬਰ ਹੋ, ਕਾਇਮ ਹੋ? ਤੇ ਆਪਾਂ ਵੀ ਵੱਲ ਕਾਇਮ ਆ। ਅੱਜ ਆਪਾਂ ਨੇ ਟਰੈਕਟਰ ਦਾ ਕੱਢਣਾ ਮਾਰਚ ਜਿਹਾ, ਤੇ ਚਾਚੇ ਦੇ ਮੁੰਡੇ ਦਾ ਫੋਨ ਆਇਆ ਸੀਗਾ, ਕਹਿੰਦਾ ਆਪਾਂ ਜਾਣਾ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ ਨਾ। ਦੇਖਦੇ ਹਾਂ, ਟਰੈਕਟਰ ਆਪਾਂ ਧੋ ਦਿੰਦੇ ਹਾਂ ਮਾੜਾ ਜਿਹਾ, ਤੇ ਲਿਪੜਿਆ ਵਾ ਬਹੁਤ ਜ਼ਿਆਦਾ ਸੀਗਾ, ਗੰਦਾ ਜਿਹਾ ਹੋਇਆ ਵਾ, ਗਰਦ ਗੁਰਦ ਪਈ ਵੀ ਆ ਨਾ, ਤਾਂ ਕਰਕੇ ਚਲੋ ਆਪਾਂ ਧੋ ਦਈਏ ਤੇ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਫਿਰ ਹਨਾ। ਚੱਲਦੇ ਹਾਂ ਫਿਰ ਆਪਾਂ। ਚੋਬਰ ਦੀ ਬੁਰੀ ਹਾਲਤ, ਤੇ ਆਪਾਂ ਹੁਣ ਇਹਨੂੰ ਧੋ ਹੀ ਦੇਣਾ ਹਨਾ, ਆਇਆ ਥੋੜ੍ਹਾ ਸਾਫ਼ ਜਿਹਾ ਹੋ ਜਾਊਗਾ ਨਾਲੇ। ਤੇ ਫਿਰ ਵਾਸ਼ ਵੂਸ਼ ਕਰਕੇ ਫਿਰ ਹਲੇ ਦਾ ਟਾਈਮ ਹੈਗਾ ਜਾਣੇ ਨੂੰ, ਤੇ ਫਿਰ ਬਾਅਦ ਚ ਚੱਲਦੇ ਹਾਂ ਆਪਾਂ ਨਾ। ਦੇਖਦੇ ਹਾਂ, ਸ਼ਾਇਦ ਭਾਗੂ ਨਹੀਂ ਵੀ ਆਉਣਾ, ਮੈਂ ਫੋਨ ਤਾਂ ਕਰਿਆ ਤਾ ਵੀ ਤੁਸੀਂ ਆ ਜਿਓ, ਬਾਕੀ ਪਤਾ ਨਹੀਂ ਹੈਗਾ ਉਹਨਾਂ ਦਾ ਵੀ ਆਉਂਗੇ ਜਾਂ ਨਹੀਂ ਆਉਂਗੇ ਨਾ। ਚਲੋ ਕਰ ਦਈਏ ਵਾਸ਼ ਇਹਨੂੰ। ਵਾਹ ਜੀ ਵਾਹ, ਤੇ ਚੋਬਰ ਦੀ ਹੋ ਗਈ ਨਲਾਈ ਧਲੋਈ ਕੰਪਲੀਟ। ਮੋਟਾ ਮੋਟਾ ਜਿਹਾ ਹੀ ਧੋਤਾ ਆਪਾਂ ਨੇ ਹਨਾ, ਸਰਫ ਸੁਰਫ ਨਹੀਂ ਮਾਰੀ ਐ ਨਾ, ਫਿਰ ਮੋਟਾ ਮੋਟਾ ਜਿਹਾ ਧੋ ਦਾਂਗੇ, ਕਿਉਂਕਿ ਫਿਰ ਬਾਅਦ ਚੋਂ ਖੜਾ ਖੜਾ ਲਿਬੜ ਜਾਂਦਾ, ਗਰਦ ਗੁਰਦ ਪਈ ਜਾਂਦੀ ਹੈ ਨਾ ਫਿਰ ਉਰੇ। ਤੇ ਚਲੋ ਆਪਾਂ ਵੀ ਤਿਆਰ ਹੋ ਜਾਈਏ, ਪਰਨਾ ਬੰਨ੍ਹ ਲਈਏ ਨਾ, ਪਰਨਾ ਬੰਨ੍ਹ ਕੇ ਫਿਰ ਆਪਾਂ ਚੱਲਦੇ ਹਾਂ। ਲਓ ਜੀ, ਸਕੰਜਾ ਆਪਾਂ ਖੋਲ੍ਹਤਾ ਤੇ ਪਿੰਨ ਰਹਿ ਗਈ ਬਸ, ਪਿੰਨ ਵੀ ਖੋਲ੍ਹਦੇ ਹਾਂ ਨਾ। ਲਓ ਜੀ, ਸਕੰਜਾ ਖੋਲ੍ਹ ਕੇ ਆਪਾਂ ਨੇ ਡਰਾਵਰ ਪਾਤੀ ਤੇ ਦੇਖਦੇ ਹਾਂ ਸਟਾਰਟ ਹੋਊਗਾ ਕਿ ਨਹੀਂ ਹੋਊਗਾ, ਕਿਤੇ ਧੱਕਾ ਲਾਉਣਾ ਪੈ ਜਾਵੇ ਹਨਾ। ਤੇ ਪਹਿਲਾਂ ਕੱਪੜਾ ਜਿਹਾ ਮਾਰ ਦਿੰਦੇ ਹਾਂ ਜਿੱਥੇ ਜਿੱਥੇ ਪਾਣੀ ਜਿਹਾ ਖੜਾ ਨਾ। ਵਾਹ ਜੀ ਵਾਹ, ਤੇ ਆਪਣਾ ਝੰਡਾ ਲੱਗ ਗਿਆ। ਤੇ ਦੇਖਦੇ ਹਾਂ ਹੁਣ ਚੋਬਰ ਨੂੰ ਸਟਾਰਟ ਕਰਕੇ ਹੋ ਜਾਵੇ। ਤੇ ਹਰਸ਼ ਵੀ ਪੁੱਜ ਗਿਆ ਆਪਣੇ ਕੋਲ, ਤੇ ਦੇਖਦੇ ਹਾਂ ਹੁਣ ਹੋ ਜਾਵੇ ਸਟਾਰਟ ਹਨਾ। ਬਾਈ ਧੱਕਾ ਲਾਉਣਾ ਪੈਣਾ। ਓਹੋ, ਸੋ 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 ਸੈਡ। ਲੈ ਵੀ ਤੇਰਾ ਜ਼ੋਰ ਪਰਖਿਆ ਜਾਣਾ ਹੁਣ ਹਰਸ਼ ਬੈਲੀ ਦਾ। ਲਾ ਦੇ, ਚੱਲ। ਚਲੋ ਆਪਾਂ ਕਰ ਲਈਏ ਨਾ ਸਟਾਰਟ। ਵਾਹ ਜੀ ਵਾਹ, ਟਰੈਕਟਰ ਹੋ ਗਿਆ ਆਪਣਾ ਸਟਾਰਟ। ਤੇ ਮੁੰਡੇ ਦਾ ਜ਼ੋਰ ਪਰਖਿਆ ਅੱਜ। ਤੇ ਚੱਲਦੇ ਆ ਉੱਧਰ ਵੀ ਦੋ ਟਰੈਕਟਰ ਆ ਗਏ ਹਨਾ।
ਹਾਂਜੀ, ਤੇ ਜਾ ਰਹੇ ਹਾਂ ਆਪਾਂ, ਤੇ ਮੂਹਰੇ ਆ ਦੋ ਤਿੰਨ ਟਰੈਕਟਰ। ਮਹਿੰਦਰਾ ਹੀ ਮਹਿੰਦਰਾ ਹੋਈ ਪਈ ਆ ਮੇਰੇ ਵੀਡੀਓ। ਮਿਲਦੇ ਆ ਫਿਰ ਆਪਾਂ ਜਾ ਕੇ ਹਨਾ, ਦੇਖਦੇ ਆ। ਇਕੱਠ ਦਾ ਕਰਿਆ ਵਾ ਸੀਗਾ ਆਪਾਂ ਨੇ, ਸਾਢੇ ਗਿਆਰਾਂ ਦਾ ਟਾਈਮ ਸੀਗਾ ਤੇ ਹੁਣ ਯਾਰ ਦਸ ਕੁ ਮਿੰਟ ਉੱਪਰ ਹੋ ਗਏ, ਜਾ ਕੇ ਦੇਖਦੇ ਆ।
ਹਾਂਜੀ, ਤੇ ਆਪਾਂ ਪੁੱਜ ਗਏ ਚਮਕੌਰ ਸਾਹਿਬ ਮੂੰਗਫਲੀ ਲਈ, ਤੇ ਉੱਧਰ ਵੀ ਖੜੇ ਆ ਟਰੈਕਟਰ ਹੈਂ ਉੱਪਰ, ਤੇ ਉਹ ਅੱਗੇ ਵੀ ਖੜੇ ਆ ਨਾ। ਤੇ ਫੋਨ ਕਰਦੇ ਆ ਆਪਾਂ ਆਪਣੀ ਯੂਨੀਅਨ ਵਾਲਿਆਂ ਨੂੰ, ਤੇ ਹੋ ਜਾਂਦੇ ਆ ਫਿਰ ਸਾਰੇ ਇਕੱਠੇ ਜਿਹੇ ਹੋ ਕੇ ਫਿਰ ਚੱਲਦੇ ਆ ਨਾ ਆਪਾਂ।
ਉਧਰ ਸ਼ਕਤੀ ਬਾਰਡਰ ਵੀ ਚਲਾਇਆ ਹੋਇਆ, ਚਲਾਇਆ ਜਾ ਰਿਹਾ ਏ।
ਲਾਲੇ ਲਾਲ ਹੋਈ ਪਈ ਆ, ਲਾਲੋ ਲਾਲ।
ਉਹ ਮਹਿੰਦਰੇ ਖੜੇ ਯਾਰ, ਉਹ ਦੇਖੋ ਉੱਧਰ ਵੀ ਮਹਿੰਦਰਾ ਹੀ ਆ।
ਜ਼ਿਆਦਾ ਜ਼ਿਆਦਾਤਰ ਮਹਿੰਦਰ ਹੀ ਆ। ਲਓ ਜੀ, ਆਪਾਂ ਮੰਡੀ 'ਚ ਇਕੱਠ ਕਰਿਆ ਹੋਇਆ ਸੀਗਾ ਤੇ ਸੁੱਖ ਨਾਲ ਟਰੈਕਟਰ ਵੀ ਆ ਗਏ ਸੋਹਣੇ। ਬਾਕੀ ਉੱਧਰ ਰੋਡ ਪਰ ਖੜੇ ਆ ਨਾ, ਉਹ ਖੋਸਾ ਯੂਨੀਅਨ ਦੇ ਆ। ਵੈਸੇ ਇਕੱਠ ਤਾਂ ਇੱਕ ਜਗ੍ਹਾ ਕਰਨਾ ਚਾਹੀਦਾ ਸਾਰੀਆਂ ਯੂਨੀਅਨਾਂ ਨੂੰ, ਐ ਨਾ ਫਿਰ ਲਹਿਦੇ ਲਹਿਦੇ ਨਹੀਂ, ਇਕੱਠ ਹੋ ਕੇ ਤਾਂ ਹੀ ਕੁਛ ਗੱਲਬਾਤ ਬਣਨੀ ਆ। ਲਓ ਜੀ, ਤੇ ਚੱਲੇ ਹੁਣ ਆਪਾਂ ਕੱਢਦੇ ਆ ਮਾਰਚ। ਟਰੈਕਟਰ ਹੀ ਟਰੈਕਟਰ ਹੋਇਆ ਪਿਆ ਅੱਜ, ਟਰੈਕਟਰ ਹੀ ਟਰੈਕਟਰ।
ਹਾਂਜੀ, ਤੇ ਆਪਾਂ ਮੰਡੀ ਤੋਂ ਸ਼ੁਰੂ ਕਰਕੇ ਇੱਧਰ ਨੂੰ ਬਾਜ਼ਾਰੋਂ ਬਾਜ਼ਾਰ ਆ ਗਏ ਸੀਗੇ, ਤੇ ਕਤਲਗੜ੍ਹ ਸਾਹਿਬ ਸੜਕ ਆ ਹੁਣ ਇਹ ਕਤਲਗੜ੍ਹ ਸਾਹਿਬ ਗੁਰਦੁਆਰੇ ਵਾਲੀ। ਹਾਂਜੀ, ਤੇ ਹੁਣ ਜਾ ਰਹੇ ਹਾਂ ਆਪਾਂ ਨਹਿਰ ਵੱਲ ਨੂੰ। ਟਰੈਕਟਰ ਚੱਕ ਤੁਰ, ਹਾਲੇ ਪਿੱਛੇ ਵੀ ਆਉਂਦੇ ਆ ਤੇ ਉਹਦੇ ਨਾਲੋਂ ਅੱਗੇ ਵੀ ਕਾਫੀ ਨਿਕਲੇ ਪਏ ਆ ਹਾਲੇ।
ਹਾਂਜੀ, ਤੇ ਆਪਾਂ ਮੰਡੀ 'ਚ ਪੁੱਜ ਗਏ। ਟਰੈਕਟਰਾਂ ਦਾ ਇਕੱਠ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੀਗਾ, ਤੇ ਮਾਰਚ ਆਪਣਾ ਹੋ ਗਿਆ ਫਾਈਨਲ। ਬਸ ਹੁਣ ਥੋੜ੍ਹੇ ਜਿਹੇ ਟਾਈਮ ਤੱਕ ਆਪਣੋ ਆਪਣੇ ਘਰੇ। ਕਈ ਜਾਣੇ ਜਾਣ ਵੀ ਲੱਗ ਗਏ, ਕਈ ਉੱਧਰ ਦੀ ਵੀ ਉੱਧਰ ਲੰਘ ਗਏ, ਤੇ ਜਿਹੜੇ ਰਹਿੰਦੇ ਤੇ ਉਹ ਫਿਰ ਮੰਡੀ 'ਚ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਆਪਣਾ ਫਰਜ਼ ਸਮਝੀਏ ਕਿ ਅਗਲੀ ਵਾਰ ਵੀ ਜਦੋਂ ਵੀ ਕੋਈ ਹੋਕਾ ਆਉਂਦਾ ਬਾਰਡਰਾਂ ਤੋਂ ਜਾਂ ਇਕੱਠੇ ਹੋਣ ਦੀ ਗੱਲ ਹੁੰਦੀ ਹੈ, ਤਾਂ ਏਦਾਂ ਹੀ ਏਕਾ ਦਿਖਾ ਕੇ ਆਪਾਂ ਸਰਕਾਰਾਂ ਨੂੰ ਦਿਖਾ ਸਕੀਏ ਕਿ।
ਲਓ ਜੀ, ਚੱਲੇ ਆਪਾਂ ਘਰ ਨੂੰ ਤੇ ਆਪਣੇ ਬੰਦੇ ਵੀ ਆ ਰਹੇ ਆ ਅੱਗੇ। ਮਿਲਦੇ ਆ ਫਿਰ ਘਰਾਂ ਜਾ ਕੇ।
ਹਾਂਜੀ, ਤੇ ਆਪਾਂ ਪੁੱਜ ਗਏ ਸੀਗੇ ਘਰਾਂ ਤੇ ਚੋਬਰ ਨੂੰ ਲਾਤਾ ਆਪਾਂ ਨੇ ਇੱਧਰ ਹਨਾ। ਤੇ ਦੇਖਦੇ ਹਾਂ ਹੁਣ, ਚੋਬਰ ਕਹਿੰਦਾ ਆਪਾਂ ਨੇ ਮਾੜਾ ਚਮਕੌਰ ਸਾਹਿਬ ਜਾ ਕੇ ਆਉਣਾ। ਮੈਂ ਕਿਹਾ ਹੁਣ ਤੂੰ ਪਹਿਲਾਂ ਹੀ ਦੱਸ ਦਿੰਦਾ ਵੀ ਆਪਾਂ ਚਮਕੌਰ ਸਾਹਿਬ ਹੀ ਤੇ। ਕਹਿੰਦਾ ਚੱਲ ਕੋਈ ਨਹੀਂ, ਮੋਟਰਸਾਈਕਲ ਪਰ ਚੱਲਦੇ ਹਾਂ ਕਹਿੰਦਾ। ਚਲੋ ਨਾਲੇ ਆਪਾਂ ਵੀ ਟਾਈ ਲੋਕ ਜੇ ਫੜ ਲਿਆਉਂਗੇ ਤੇ ਟਾਈ ਲੋਕ ਲੈ ਕੇ ਆਉਣੇ ਆ, ਜਾਲੀਆਂ ਜੂਲੀਆਂ ਫਿੱਟ ਹੋ ਜਾਣਗੀਆਂ ਫਿਰ ਹਨਾ। ਚੱਲਦੇ ਹਾਂ ਫਿਰ ਆਪਾਂ। ਤੇ ਲੋ ਜੀ, ਆਪਾਂ ਆ ਗਏ, ਆਪਾਂ ਲਿਆਂਦੇ ਟਾਈ ਲੋਕ ਪੰਜ ਤੇ ਲਾਉਣੇ ਆਪਾਂ ਨੇ ਚਾਰ। ਤੇ ਲੈ ਫੜਾ ਫੋਨ ਮੈਨੂੰ, ਦਿਖਾ ਮੈਨੂੰ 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 ਮੇਰੇ ਪਰ ਫੋਕਸ ਕੈਂਟ ਆ ਰਿਹਾ ਨਾ ਮੈਂ ਐਂਡ ਐਂਡ ਗੱਲਬਾਤ।
ਤੈਨੂੰ ਮੈਂ ਦਿਖਾਊਂਗਾ। ਪੂਰਾ।
ਇਹ ਹੁਣ ਜਾਲੀਆਂ ਹੈ ਕਿੱਧਰ ਕਿੱਧਰ ਦੀਆਂ?
ਨਿਸ਼ਾਨੀ ਰੱਖੀ ਹੋਈ।
ਨਿਸ਼ਾਨੀ ਹੈਗੀ ਆ ਚੀਜ਼ ਦੀ ਨਿਸ਼ਾਨੀ ਆ। ਨਟ ਨਟ ਪਾ ਕੇ ਫਿਰ ਆਪਾਂ ਟਾਈ ਲੋਕ ਪਾ ਦੇਣੇ, ਉਹ ਹਿੱਲਦੀਆਂ ਨਹੀਂ ਫਿਰ। ਨਹੀਂ ਨਾ ਧੜਕ ਕੇ ਧੜਕ ਕੇ ਨਟ ਗਿਰ ਜਾਂਦੇ ਆ, ਇੱਕ ਨਹੀਂ ਹੋਈ ਦੋ ਵਾਰ ਨਟ ਗਿਰੇ ਹੋਏ ਆ। ਤਾਂ ਹੁਣ ਆਪਾਂ ਟਾਈ ਲੋਕ ਪਾ ਦੇਣੇ ਆ, ਮਜ਼ਬੂਤੀ ਬਣ ਜਾਂਦੀ ਆ ਟਾਈ ਲੋਕਾਂ ਨਾਲ, ਨਾ ਹਿੱਲੇ ਨਾ ਵਾਸਤਾ। ਠੀਕ ਆ। ਦੂਆ
ਉੱਪਰ ਵੀ ਨਟ ਪੈਣੇ ਹੋਣੇ ਫਿਰ ਉਹਦੇ ਪਰ।
ਨਾ ਉੱਪਰ ਇੱਕ ਇੱਧਰ ਦਾ ਤਾਂ ਟੁੱਟਿਆ ਹੋਇਆ, ਉੱਧਰ ਵੀ ਟੁੱਟਿਆ ਹੋਇਆ ਇੱਕ ਨਟ।
ਥੱਲੇ ਥੱਲੇ। ਹੂੰ। ਅੱਛਾ, ਆਹ ਟੁੱਟਿਆ ਹੋਇਆ ਇਹਦਾ ਉੱਪਰ ਵੀ, ਓਕੇ ਓਕੇ।
ਯੈਸ, ਇੱਧਰ ਇੱਕ ਨਟ ਹੈ ਨਹੀਂ, ਤਾਂ ਕਰਕੇ ਆਪਾਂ ਨੇ ਫਿਰ ਇਹ ਪਾ ਦੇਣਾ। ਯਾਰ ਮੈਂ ਕਹਿੰਦਾ ਉੱਧਰ ਦੀ ਆ
ਆ ਗਿਆ ਚੰਗੀ ਚੰਗੀ ਤਰ੍ਹਾਂ ਨਾਲ। ਉੱਧਰ ਤਾਂ ਨਹੀਂ ਹਿੱਲਦਾ ਹੋਣਾ ਹੁਣ ਨਾ? ਹਿੱਲਦਾ ਤਾਂ ਹੈਗਾ ਇਹ।
ਘਟਾਉਣਾ ਹਲੇ ਤਾਂ ਨਟਾਂ ਨੇ ਥੋੜ੍ਹੀ ਹਿਲਾਉਣ ਤੇ ਹਿੱਲਣਾ, ਟਾਈਆਂ ਨੇ ਕਰਨਾ।
ਤਾਈਆਂ ਕਰੂੰਗੇ ਕੰਮ ਹਨਾ ਉਹਦਾ। ਗ੍ਰਿਪ ਬਣਾ ਲੈਣਾ ਉਹਨਾਂ ਨੇ।
ਲਓ ਜੀ, ਇੱਧਰ ਮੁੰਡੇ ਨੇ ਕਰਤਾ ਆਲੂਆਂ ਦਾ ਕੰਮ ਸਟਾਰਟ, ਅਤੇ ਪਿੱਛੇ ਖੜ੍ਹਾ ਲੇਜ਼ਰ। ਇੱਧਰ ਆਲੂਆਂ ਦਾ ਸਾਈਜ਼ ਚੈੱਕ ਕਰੋ, ਬਹੁਤ ਹੈਵੀ ਆ ਆਲੂ। ਆਲੂ ਕਰਤਾ ਅਤੇ ਜੌਂਡੀਅਰ ਨਾਲ ਲਾਉਣ ਪਿਆ ਹੋਇਆ ਹਲੇ ਗੇੜੇ। ਅਤੇ ਆਹ ਟਰੈਕਟਰ ਪਤਾ ਨਹੀਂ ਕਿਹਦਾ ਲੈ ਕੇ ਆਇਆ ਵਾ, ਕਿਉਂਕਿ ਇਹਦੇ ਟਾਇਰ ਮੈਨੂੰ ਲੱਗਦਾ ਤੇਰ੍ਹਾਂ ਦੇ ਆ ਅਤੇ ਫਿਰ ਜੌਂਡੀਅਰ ਦੇ ਟਾਇਰ ਹੈਗੇ ਆ ਸੋਲ੍ਹਾਂ ਦੇ, ਤਾਂ ਕਰਕੇ ਫਿਰ ਮਸ਼ੀਨ ਨਾਲ ਚੱਲਦੇ ਨਹੀਂ ਹੈਗੇ। ਕਿਉਂਕਿ ਐਂ ਨਾ ਜੇ ਫਿਰ ਚੌਦਾਂ ਦੇ ਟਾਇਰ ਵੀ ਚੱਲ ਜਾਂਦੇ ਆ, ਚੌਦਾਂ ਦੇ ਵੀ ਟਾਇਰ ਵੀ ਹਲਕੇ ਹਲਕਾ ਆਲੂ ਭੱਲੀ ਭੰਨੀ ਜਾਂਦੇ ਆ ਨਾ, ਕਿਉਂਕਿ ਤੇਰ੍ਹਾਂ ਦੇ ਸਹੀ ਰਹਿੰਦੇ ਹਨ। ਅਤੇ ਚੌਦਾਂ ਦੇ ਟਾਇਰਾਂ ਵਾਲਾ ਵੀ ਟਰੈਕਟਰ ਹੈ ਨਹੀਂ, ਤਾਂ ਸੋਲ੍ਹਾਂ ਦੇ ਤਾਂ ਜੌਂਡੀਅਰ, ਅਤੇ ਫਿਰ ਜੌਂਡੀਅਰ ਨੇ ਤਾਂ ਭੰਨਣੇ ਹੀ ਬਹੁਤ ਜ਼ਿਆਦਾ ਤੇ ਨਾ, ਤਾਂ ਕਰਕੇ ਪਤਾ ਨਹੀਂ ਯਾਰ ਦੋਸਤ ਦਾ ਹੋਣਾ ਕਿਸੇ ਦਾ ਹੈ ਨਾ। ਫਿਰ ਇਹਦੇ ਨਾਲ ਵੱਟ ਲਏ। ਆਲੂ ਦਾ ਸਾਈਜ਼ ਬਹੁਤ ਬੜਾ ਹੋਇਆ ਵਾ, ਓਵਰ ਓਵਰ ਹੋਇਆ ਵਾ, ਓਵਰ ਸਾਈਜ਼ ਹੈ ਨਾ। ਐਂ ਤਾਂ ਵਿੱਚ ਵਿੱਚ ਠੀਕ ਵੀ ਆ, ਵਿੱਚ ਵਿੱਚ ਓਵਰ ਐਨ। ਅਤੇ ਹੁਣ ਮੈਨੂੰ ਲੱਗਦਾ ਜੌਂਡੀਅਰ ਨਾਲ ਆਲੂ ਚੱਕਣ ਗਿਆ ਹੋਇਆ, ਪੱਟ ਹੋ ਗਏ ਹੋਣੇ ਸਾਰੇ। ਮੈਂ ਤਾਂ ਗਿਆ ਨਹੀਂ ਹੈਗਾ ਉੱਧਰ ਨੂੰ, ਤਾਂ ਕਰਕੇ ਆਪਾਂ ਰੈਲੀ 'ਚ ਗਏ ਵੇ ਤੇ। ਅਤੇ ਹੁਣੇ ਆਏ ਸੀਗੇ ਥੋੜ੍ਹੇ ਕੁ ਟਾਈਮ ਪਹਿਲਾਂ, ਇੰਨੇ ਨੂੰ ਤਾਂ ਇਹ ਟਰੈਕਟਰ ਖੜ੍ਹਾ ਗਿਆ ਤਾਂ ਫਿਰ ਜੌਂਡੀਅਰ ਨਾਲ ਗੇੜੇ ਚਲਾ ਰਿਹਾ। ਇੱਕ ਪਹਿਲਾਂ ਲਾ ਗਿਆ ਤਾਂ ਅਤੇ ਇੱਕ ਮੈਨੂੰ ਲੱਗਦਾ ਹੁਣ ਲੈ ਕੇ ਆਊਗਾ, ਲਾਸਟ ਹੋਣਾ ਉਹ ਵੀ ਹੈ ਨਾ। ਠੀਕ ਹੈ ਫਿਰ। ਬੰਪਰ ਦੇਖੋ, ਐਨ ਚੱਕਵਾਂ ਲਵਾਇਆ ਵਾ ਮੁੰਡੇ ਨੇ। ਹਰ ਮੈਦਾਨ ਫਤਿਹ। ਆਪਾਂ ਨੇ ਵੀ ਇਹਦੇ ਨਾਲ ਦੀਆਂ ਲਾਈਟਾਂ ਲੈ ਕੇ ਆਉਣੀਆਂ, ਦੇਖਾਂਗੇ ਜੇ ਦੁਈਆਂ ਹੋਈਆਂ, ਜਿਵੇਂ ਇਹ ਚਾਰ ਵਾਲੀਆਂ, ਉਹ ਪੰਜ ਜਾਂ ਛੇ ਵਾਲੀਆਂ ਲੈ ਕੇ ਆਉਂਗੇ ਆਪਾਂ, ਉਹ ਵੀ ਸਹੀ ਰਹਿਣਗੀਆਂ ਫਿਰ। ਹਾਂਜੀ, ਅਤੇ ਆਪਾਂ ਆ ਗਏ ਸੀਗੇ ਮੋਟਰ 'ਤੇ। ਮੈਂ ਕਿਹਾ ਚਲੋ ਮੋਟਰ 'ਤੇ ਗੇੜਾ ਗੂੜਾ ਮਾਰ ਆਉਂਦੇ ਹਾਂ। ਅਤੇ ਇੱਧਰ ਆਲੂ ਵਾਲਾ ਖੇਤਾਂ 'ਚ ਕਣਕ ਵਧੀਆ ਹੋਈ ਵੀ ਇਹਦੇ 'ਚ ਵੀ ਹੈ ਨਾ। ਆਲੂਆਂ ਵਾਲੇ ਖੇਤਾਂ ਦੀ ਕਣਕ ਅਲੱਗ ਹੁੰਦੀ ਹੈ, ਕਿਉਂਕਿ ਇਹਦੇ 'ਚ ਖੁਰਾਕ ਬਹੁਤ ਜ਼ਿਆਦਾ ਪਾਈ ਵੀ ਹੁੰਦੀ ਹੈ ਨਾ, ਜਿਵੇਂ ਪਟਾਸ ਵਗੈਰਾ, ਸੁਪਰ ਵਗੈਰਾ, ਡਾਏ ਡਾਏ ਦੇ ਥੈਲੇ ਬਹੁਤ ਪਾਏ ਵੇ ਹੁੰਦੇ ਆ ਨਾ, ਤਾਂ ਕਰਕੇ ਇਹਦੀ ਕਣਕ ਲਹਿਦੀ ਓ ਦਿਖਦੀ ਆ ਹੁੰਦੀ ਆ। ਹਾਂਜੀ, ਅਤੇ ਆਪਣੀ ਰੈਲੀ ਹੋਈ ਸੀਗੀ ਅਨਾਜ ਮੰਡੀ ਚਮਕੌਰ ਸਾਹਿਬ ਦੇ ਅਨਾਜ ਮੰਡੀ ਤੋਂ ਸਟਾਰਟ ਹੋਈ ਸੀਗੀ, ਅਤੇ ਉੱਥੇ ਇਕੱਠ ਕਰਿਆ ਵਾ ਸੀਗਾ ਆਪਾਂ ਨੇ ਸਾਰਿਆਂ ਨੇ, ਅਤੇ ਉੱਥੇ ਟਰੈਕਟਰ ਸਾਰੇ ਇਕੱਠੇ ਹੋਏ। ਮੇਰੇ ਹਿਸਾਬ ਨਾਲ ਲਗਭਗ ਟਰੈਕਟਰ ਸੌ ਕੁ ਦੇ ਕਰੀਬ ਹੋਊਗਾ ਆਰਾਮ ਨਾਲ ਹੈ ਨਾ। ਅਤੇ ਉੱਥੋਂ ਸਟਾਰਟ ਹੋਈ ਅਤੇ ਆਪਾਂ ਗਏ ਫਿਰ ਭੂੜਿਆਂ ਚੌਂਕ 'ਤੇ ਬਾਜ਼ਾਰ 'ਚ ਨੂੰ, ਬਾਜ਼ਾਰ ਬਾਜ਼ਾਰ 'ਚੋਂ ਫਿਰ ਉੱਧਰ ਨੂੰ ਕਤਲਗੜ੍ਹ ਸਾਹਿਬ ਗੁਰਦੁਆਰੇ ਕੋਲ ਅਤੇ ਬੇਲੇ ਰੋਡ ਨੂੰ, ਬੇਲੇ ਰੋਡ 'ਤੇ ਫਿਰ ਨਹਿਰ ਵੱਲ ਨੂੰ, ਨਹਿਰ 'ਤੇ ਫਿਰ ਥਾਣੇ ਤੱਕ, ਥਾਣੇ 'ਤੇ ਫਿਰ ਕਤਲਗੜ੍ਹ ਸਾਹਿਬ ਗੁਰਦੁਆਰੇ ਤੱਕ, ਫਿਰ ਉਹ ਤੋਂ ਬਾਅਦ ਫਿਰ ਬੇਲੇ ਰੋਡ 'ਤੇ, ਅਤੇ ਫਿਰ ਉੱਧਰ ਆ ਕੇ ਮੰਡੀ 'ਚ ਸਮਾਪਤ ਕਰਤੀ ਸੀਗੀ ਆਪਾਂ ਨੇ। ਅਤੇ ਉਹ ਤੋਂ ਬਾਅਦ ਫਿਰ ਆਪਾਂ ਆਪਾਂ ਘਰੋਂ ਘਰੀ ਆ ਗਏ ਸੀਗੇ ਹੈ ਨਾ।
ਤੇ ਟਰੈਕਟਰ ਹੈਗੇ ਸੀਗੇ ਸੁੱਖ ਨਾਲ ਸੋਹਣੇ, ਵਧੀਆ ਇਕੱਠ ਸੀਗਾ ਨਾ। ਤੇ ਚਲੋ ਇਸੇ ਤਰ੍ਹਾਂ ਕਰਦੇ ਹਾਂ ਆਪਾਂ ਬਲੌਗ the and, ਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਨਿਊਜ਼। ਠੀਕ ਹੈ ਜੀ, ਓਕੇ।